ਲੈ ਦੋਸਤੋ, ਅੱਜ ਮਿਲਿਆਉਣਾ ਆਪਣੀ ਮਾਸੀ ਦਾ ਮੁੰਡਾ ਗਾ ਮਿੱਠੂ, ਫੱਕਰ ਬੰਦਾ ਇਹ। ਤੁਸੀਂ ਕੋਈ ਬੰਦਾ ਇਹੋ ਜਿਹਾ ਨਹੀਂ ਦੇਖਿਆ ਹੋਣਾ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਜਿਹਦਾ ਆਮ ਬੰਦੇ ਦਾ aadhar card ਨਹੀਂ ਬਣਿਆ ਹੋਇਆ। ਇਹ ਇੰਨਾ ਫੱਕਰ ਬੰਦਾ, ਇਹਦਾ aadhar card ਵੀ ਨਹੀਂ ਹੈਗਾ। ਹੁਣ ਬਣਵਾਵਾਂਗੇ ਨਾਲੇ ਜ਼ਰੂਰ। ਹਾਂ ਮਿੱਠੇ, ਕੀ ਹਾਲ ਆ?
ਹਾਂ, ਠੀਕ ਹੈ ਜੀ।
ਠੀਕ ਆ?
ਹਾਂ।
ਮਿੱਠੂ, ਕੀ ਗੱਲ, aadhar card ਹੈ ਹੀ ਨਹੀਂ ਤੇਰੇ ਕੋਲ?
ਉਹ ਯਾਰ ਮੈਂ ਪਹਿਲਾਂ ਵਗ ਗਿਆ ਤੇ ਉਦੋਂ ਕਰਾਉਣ ਗਿਆ ਸੀਗਾ ਉਦੋਂ ਉਦੋਂ ਮਤਲਬ ਮਾਸੀ ਆਹ ਚਾਚੇ ਦੇ ਮੁੰਡੇ ਨਾਲ ਜਦੋਂ ਪਹਿਲਾਂ ਬਣਦੇ ਤੇ ਉਦੋਂ।
ਹੈਂ? ਹੂੰ, ਅੱਛਾ। ਇਹਦਾ ਤੋਲਾਵਾਲ ਪਿੰਡ ਆ ਜੀ,
ਹਾਂ ਜੀ ਹਾਂ, ਉਦੋਂ ਫਿਰ ਮੈਂ ਵਗ ਗਿਆ, ਉਹ ਵਿੱਚ ਹੀ ਫੇਰ ਰਹਿ ਗਿਆ।
ਚੀਮਿਆਂ ਦੇ ਲਾਗੇ ਤੋਲਾਵਾਲ ਪਿੰਡ ਆ ਮਿੱਠੂ ਰਾਮ ਦਾ।
ਹਾਂ ਹਾਂ
ਅੱਛਾ, ਫਿਰ?
ਹਾਂ, ਕਦੋਂ ਮੈਂ ਵਗ ਗਿਆ ਉਦੋਂ ਫਿਰ ਉਹ ਵਗ ਗਏ ਉਹ ਕਹਿੰਦੇ ਮੈਂ ਉਦੋਂ ਬਾਅਦ ਮੈਂ ਕਰਾਇਆ ਨਹੀਂ ਹੈਗਾ।
ਹੂੰ ਹੂੰ
ਮੈਂ ਕਿਹਾ ਚੱਲ ਮੇਰੇ ਕੋਲ ਵੋਟ ਕਾਰਡ ਹੈਗਾ ਜੀ।
ਵੋਟ ਪਾਈ ਹੈ ਕਦੇ?
ਹਾਂ, ਵੋਟ ਪਾ ਪਾਉਂਦਾ, ਵੋਟ ਆਈ ਵਾਰ ਪਾਉਣਾ।
ਤੂੰ ਯਾਰ ਸਰਪੰਚ ਤਾਂ ਕਿੰਨੇ ਬਣਾਤੇ, ਤੂੰ ਕਦੇ ਕਿਸੇ ਨੂੰ ਕਿਹਾ ਹੀ ਨਹੀਂ ਵੀ ਮੇਰੀ ਹੈ
ਮੈਂ ਨਹੀਂ ਜੀ ਕਿਸੇ ਨੂੰ ਵੀ ਆਖਿਆ। ਨਾ, ਆਈ ਨਹੀਂ ਕਿਹਾ ਮੈਂ। ਵੋਟ ਮੈਂ ਜ਼ਰੂਰ ਪਾਉਣਾ।
ਕਹਿਣ ਵੋਟ ਤੂੰ ਪਾਉਣਾ?
ਹਾਂ, ਪੱਕੀ ਪਾਉਣਾ।
ਫੇਰ ਯਾਰ ਤਾਂ ਕਹਿਣਾ ਸੀ ਵੀ ਮੇਰਾ ਵੀ aadhar card ਕਦੇ ਵੀ ਯਾਰ ਕੋਈ ਖਾਤਾ ਖੁਲਾਉਣਾ।
ਯਾਰ ਮੈਂ ਬਥੇਰਾ ਕਹਿ ਲਿਆ, ਮੈਂ ਕਿਹਾ ਬਥੇਰਾ, ਪਰ ਮੈਂ ਅਨਪੜ੍ਹ ਬੰਦਾ ਜੀ, ਫਿਰ ਮੈਨੂੰ ਕੋਈ ਪਤਾ ਹੀ ਨਹੀਂ।
ਹਾਂ
ਮੈਂ ਕਹੀ ਗਿਆ, ਮੈਨੂੰ ਕਹਿੰਦਾ ਐਂ ਕਰਕੇ ਵੀ ਮੈਂ ਕਹਿ ਨਹੀਂ, ਮੈਂ ਚੱਲ ਵੋਟ ਵੋਟ ਪਾਈ ਪਾਈ ਗਿਆ ਮੈਂ।
ਹਾਂ। ਤੋਲਾਵਾਲ ਦਾ ਬਈ ਮਿੱਠੂ ਸਿੰਘ ਇਹਦਾ ਨਾਂ ਗਾ।
ਹਾਂ, ਹੁਣ ਕਹਿੰਦੇ ਨੇ, ਕਹਿੰਦੇ ਕਰਾ ਦਾਂਗੇ, ਮੈਂ ਕਰਾ ਦਿਓ ਵੀ ਕਹਿ ਕੇ।
ਕੌਣ ਕਹਿੰਦਾ ਸੀ?
ਹੁਣ ਕੋਈ ਮੈਂ ਕਹਿਣਾ ਵੀ ਮੈਨੂੰ ਵੀ ਕਹਿੰਦੇ ਵੀ ਕਰਾ ਤੂੰ ਆਪਦਾ।
ਹਾਂ, ਨਾ ਉਹ ਤਾਂ ਤੇਰਾ ਮੈਂ ਬਣਵਾਊ ਹੁਣ।
ਹਾਂ।
ਮੈਂ ਤਾਂ ਤੈਂ ਪਤੰਦਰਾ ਦੱਸਿਆ ਹੀ ਹੋਣਾ ਵੀ ਤੇਰਾ aadhar card ਵੀ ਨਹੀਂ ਹੈਗਾ।
ਹੋਰ ਵਾ।
ਕਮਾਲ ਦੀ ਗੱਲ ਆ ਯਾਰ।
ਹਾਂ, ਵੋਟ ਕਾਰਡ ਹੈਗੇ।
ਤੇ ਵੋ- ਵੋਟ ਕਾਰਡ ਹੈਗਾ?
ਹੂੰ, ਉਹ ਪਿਆ ਹੁਣ ਵੀ ਹੈਗਾ, ਪੁਰਾਣਾ ਹੋ ਗਿਆ ਤਾਂ ਬਹੁਤ ਚਿਰ ਦਾ ਸਾਂਭਿਆ ਪਿਆ।
ਚੱਲ ਕੋਈ ਚੱਕਰ ਨਹੀਂ, ਉਹਦੇ ਸਿਰ 'ਤੇ ਹੀ ਬਣੂਗਾ।
ਹਾਂ, ਠੀਕ ਹੈ ਜੀ।
ਚਲੋ ਠੀਕ ਹੈ ਬਾਈ, ਧੰਨਵਾਦ ਜੀ।
ਚੰਗਾ। ਹਾਂ।